ਉਹ ਮੇਰੀ ਗੱਲ ਸੁਣ ਇੱਕ।
ਹਾਂ।
ਨਾ ਸਾਰੇ ਕਮਰੇ ਤੇ ਘਰ ਦੇ ਕੰਮ ਮੈਨੂੰ ਤੇ ਉਹ ਬੰਨੇ ਹੋਏ ਨੇ ਹੈਂ, ਝਾੜੂ ਪੋਚਾ ਵੀ ਮੈਂ ਕਰਨਾ, ਗੋਹਾ ਕੱਪੜੇ ਲੀੜੇ ਮੈਂ ਧੋਣਾ ਹੈਂ, ਆਹ ਗੋਹਾ ਕੂੜਾ ਵੀ ਮੈਂ ਕਰਨਾ, ਰੋਟੀ ਟੁੱਕ ਵੀ ਮੈਂ ਕਰਨਾ। ਉਹ ਮਹਾਰਾਣੀਆਂ ਬੈਠੀਆਂ ਨੇ ਜਿਵੇਂ ਪ੍ਰਾਹੁਣੀਆਂ ਹੁੰਦੀਆਂ ਨੇ ਹੈਂ। ਨਾ ਮੇਰਾ ਕਹਿੰਦੇ ਜਾ ਕਲਾ, ਮੇਰੀ ਗੱਲ ਵੀ ਸੁਣ ਲਾ। ਨੀ ਮੈਨੂੰ ਤਾਂ ਜਿਵੇਂ ਸੁਣਦਾ ਨਹੀਂ ਬੰਦਾ ਇਹ।
ਹਾਂ।
ਨਹੀਂ ਮੈਂ ਕੁੱਤੀ ਆ ਹੈਂ, ਕੁੱਤੇ ਵਾਂਗੂ ਭੌਂਕ ਰਹੀ ਆ।
ਮੈਂ ਤਾਂ ਕਹੀ ਨਹੀਂ ਵੀ ਤੂੰ ਕੁੱਤੀ ਆ, ਤੂੰ ਆਪੇ ਕਹੀ ਜਾਂਦੀ ਵੀ ਮੈਂ ਕੁੱਤੀ ਆ।
ਇਹਦਾ ਮਤਲਬ ਮੈਂ ਕੁੱਤੀ ਆ?
ਮੈਨੂੰ ਤਾਂ ਪਤਾ ਨਹੀਂ ਵੀ ਤੂੰ ਕੁੱਤੀ ਆ।
ਨਾ ਉਹ ਤੇਰਾ ਕੀ ਮਤਲਬ ਹੈ?
ਕਹਿੰਦਾ ਮਾਰਦੀ ਕਾ ਤੂੰ? ਹਾਂ, ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਕੁੱਤੀ ਆ?
ਨਾ ਮੈਂ ਤੇਰਾ ਕਹਿਣ ਦਾ ਮਤਲਬ ਕੀ ਹੈ?
ਮੈਂ ਤਾਂ ਤੈਨੂੰ ਕਿਹਾ ਨਹੀਂ ਵੀ ਤੂੰ ਕੁੱਤੀ ਆ। ਕੁੱਤੀ ਆ ਤੂੰ।
ਉਹ ਕੁੱਤੇ ਦੇ ਮਗਰ ਕੁੱਤੀ ਆਊਗੀ, ਜੇ ਕੁੱਤਾ ਤੂੰ ਆ ਤਾਂ ਮੈਂ ਕੁੱਤੀ ਆ।
ਭੈਣ ਦੇ ਯਾਰ ਦੀ, ਮੈਂ ਕਹਾਂ ਚ ਕੁੱਤਾ?
ਹੋਰ ਫਿਰ?
ਤੂੰ ਹੀ ਕਹਿਣ ਲੱਗ ਰਿਹਾ, ਕਹਿੰਦੀ ਮੈਂ ਕੁੱਤੀ ਆ।
ਨਾ ਫਿਰ ਤੂੰ ਮੇਰੀ ਗੱਲ ਸੁਣਦਾ ਕਾਹਤੋਂ ਨਹੀਂ?
ਸੁਣ ਰਿਹਾ ਹਾਂ, ਸੁਣਾ, ਕੀ ਹੋ ਗਿਆ?
ਨਾ ਜਾਦੀ ਪਈ ਮੈਂ ਰਾਮ ਕਹਾਣੀ ਸੁਣਾ ਰਹੀ ਤਾਂ ਸੁਣੀ ਨਹੀਂ ਹੈਗੀ। ਅੱਛਾ।
ਕਿਵੇਂ?
ਕਿਉਂ ਮੇਰੇ ਬੀਪੀ ਵਧਾਏਗਾ? ਨਾ ਦੱਸ ਦੇ ਪਹਿਲਾਂ।
ਬੀਪੀ ਤੇਰਾ ਡਾਊਨ ਕਿੱਦੇ ਹੋਇਆ, ਮੈਨੂੰ ਐ ਦੱਸ ਦੇ ਪਹਿਲਾਂ। ਤੇਰਾ ਉੱਪਰ ਹੀ ਰਹਿੰਦਾ ਰੋਜ਼ ਹੈ।
ਮੇਰੇ ਤੋਂ ਨੀ ਇੰਨੇ ਕੰਮ ਹੁੰਦੇ ਫਿਰ। ਆਪਣੇ ਕਹੇ ਉਹਨਾਂ ਨੂੰ ਵੀ ਕੰਮ ਧੰਦਾ ਕਰਿਆ ਕਰਨਗੀਆਂ।
ਖੋਲਾ ਵੇਚ ਦਨੇ ਆ, ਡੈਰੀ ਚੋਂ ਲਿਆ ਕਰਾਂਗੇ ਦੁੱਧ।
ਨਹੀਂ ਫਿਰ ਉਹਨਾਂ ਨੂੰ ਨਹੀਂ ਕਹਿ ਸਕਦੇ ਕੰਮ ਕਰਦਾ।
ਓਏ ਕਰ ਤਾਂ ਰਹੀਆਂ ਨੇ ਉਹ ਕੰਮ ਯਾਰ।
ਕੀ ਕਰ ਰਹੀਆਂ ਨੇ? ਉਹ ਬੈਠੇ ਨੇ।
ਕਿੱਥੇ ਬੈਠੀਆਂ ਨੇ?
ਮੈਂ ਲੈ ਕੇ ਬੈਠੀ ਨੇ ਅੰਦਰ ਕੁਰਸੀ ਤੇ।
ਫਿਰ ਉਹ ਆਪਦਾ ਕੰਮ ਕਰਕੇ ਬੈਠੀ ਹੋਣੀ ਆ।
ਕੀ ਕੰਮ ਕਰਿਆ ਸਾਲ ਜੀ ਸਰ? ਮੈਂ ਤੇਰੇ ਉਹ ਦੀਂਦੀ ਨੇ ਕਿ ਮੈਂ ਦੀਂਦੀ ਤੈਨੂੰ? ਐਂ ਪਤਾ ਨਹੀਂ ਲੱਗ ਰਿਹਾ ਤੈਨੂੰ ਮੈਨੂੰ।
ਲੈ, ਮੈਂ ਤਾਂ ਤੂੰ ਦਿਖਦੀ ਆ।
ਮੈਂ ਤੇ ਦੀਂਦੀ ਨਹੀਂ, ਦੀਂਦੀ ਨਹੀਂ ਮੈਂ।
ਮੈਂ ਤਾਂ ਤੂੰ ਦਿਖਦੀ ਆ, ਦੇਖ ਲੈ।
ਜੇ ਦਿਖਦੀ ਹੁੰਦੀ ਚੌਰਿਆ ਤੈਨੂੰ ਫਿਰ ਤੂੰ ਇਹ ਗੱਲਾਂ ਨਾ ਕਹਿੰਦਾ ਵੀ ਹਾਂ ਉਹ ਕੰਮ ਕਰਕੇ ਬੈਠੀਆਂ ਨੇ।
ਲੈ ਯਾਰ, ਕੰਮ ਕਰਕੇ ਹੀ ਬੈਠੇ ਹੋਣਗੀਆਂ ਅਗਲੀਆਂ। ਐ ਕਿੰਨੀ ਸੋਹਣੀ ਲੱਗਦੀ ਆ ਉਹ ਤੂੰ।
ਉਹ ਜਾਣ ਦੇ ਕਰ, ਪੰਪ ਦੇ ਨਾ ਕਰ ਤੂੰ ਮੇਰਾ ਪੰਪ ਜਾਂ ਚ ਨੀ ਆਉਂਦੀ ਹੈਗੀ।
ਚੱਲ ਮੈਂ ਤਾਂ ਬੋਲਦੀ ਨਹੀਂ ਹੈਗਾ।
ਹਾਂ, ਸੋਹਣੇ ਤੈਨੂੰ ਉਹ ਲੱਗਦੀਆਂ ਨੇ ਤੇ ਤੂੰ ਆ ਕੁਰਸੀ ਬਿਠਾ ਰੱਖੀਆਂ ਨੇ।
ਆ ਮੈਨੂੰ ਕਿਉਂ ਸੋਹਣੇ ਲੱਗਣਗੀਆਂ ਉਹ?
ਹਾਂ।
ਤੂੰ ਵਿਆਹ ਕੇ ਲੈ, ਤੈਨੂੰ ਵਿਆਹ ਕੇ ਲਿਆ, ਮੈਂ ਤਾਂ ਤਾਂ ਸੋਹਣੀ ਲੱਗਦੀ ਆ ਤੂੰ ਮੈਨੂੰ।
ਆਹੋ, ਜੇ ਮੈਂ ਸੋਹਣੀ ਲੱਗਦੀ ਤੇ ਤੂੰ ਮੇਰੇ ਪੱਖ ਕਰਦਾ। ਉਹਦੇ ਲਈ ਉਹਨਾਂ ਨਾਲ ਕਿੰਨੀ ਪੱਖ ਕਰਦੇ ਨੇ। ਨੀ ਖੰਡ ਨੀ ਜਾਨ ਐਂ ਕਹਿ ਕਹਿ ਕੇ ਬੁਲਾਉਂਦੇ ਨੇ।
ਉਹ ਮੈਂ ਤਾਂ ਉਹੀ ਨਹੀਂ ਹੈਗਾ ਜਵਾਕ। ਮੈਂ ਕਿਹੜਾ ਤੈਨੂੰ ਜਾਨ ਖੰਡ ਕਹਿ ਕੇ ਨਹੀਂ ਬੁਲਾਉਂਦਾ।
ਆ ਬਣਾ ਰੱਖੇ ਨੌਕਰਾਣੀ ਘਰ ਦੀ, ਸਾਰਾ ਦਿਨ ਲੱਗੀ ਰਹਿੰਦੀ ਆ।
ਮੈਂ ਤਾਂ ਮੈਂ ਤਾਂ ਤੈਨੂੰ ਕਿਹਾ ਨਹੀਂ ਵੀ ਤੂੰ ਨੌਕਰਾਣੀ ਆ। ਆਹ ਦੇਖੋ ਇਹ ਕਿੰਨੀ ਸੋਹਣੀ ਆ।
ਜਿਹੜੀ ਗੱਲ ਮੈਂ ਕਹਿੰਦੀ ਤੂੰ ਸੁਣਦੀ ਨਹੀਂ ਹੈਗਾ।
ਭੈਣ ਦੇ ਯਾਰ ਦੀ ਮਾਰਦੀ ਕਾ ਤੂੰ ਆ? ਸੁਣ ਤਾਂ ਰਿਹਾ ਮੈਂ ਤੇਰੀ ਗੱਲ, ਮੈਂ ਤੈਨੂੰ ਊਂ ਦਿਖਾਇਆ, ਮੈਂ ਦੇਖੀ ਕੁੜੀ ਕਿੰਨੀ ਸੋਹਣੀ ਆ।
ਇਹੀ ਦੇਖਣ ਜੋਗਾ ਰਹਿ ਗਿਆ। ਤੈਂ ਤਾਂ ਮੇਰੇ ਪੱਖ ਨਹੀਂ ਕਰਦਾ ਹੈ, ਤੈਂ ਤਾਂ ਮੇਰੇ ਪੱਖ ਨਹੀਂ ਕਰਦਾ ਹੈਗਾ। ਤੈਨੂੰ ਇਹ ਤਾਂ ਨਾ ਦਿਖਦੀਆਂ ਤੈਨੂੰ।
ਉਹ ਤੇਰੀ ਇਹ ਪੱਖ ਕਰਦਾ, ਹੋਰ ਕਿਹਦੀ ਕਰਦਾ? ਤੂੰ ਤਾਂ ਉਹੀ ਮੱਚੀ ਰਹਿੰਦੀ ਆ ਸਾਰਾ ਦਿਨ। ਦੇਖ, ਤੂੰ ਹੱਸ ਕੇ ਰਿਹਾ ਕਰ, ਖੁਸ਼ ਰਿਹਾ ਕਰ, ਕਿੰਨੀ ਸੋਹਣੀ ਲੱਗਦੀ ਆ ਤੂੰ ਹੱਸਦੀ।
ਅੱਛਾ।
ਅੱਜ ਜਦੋਂ ਸਾਰਾ ਦਿਨ ਭੈਣਾ ਸੜਿਆ ਹੋਇਆ ਘਸਾੜ ਲੈ ਕੇ ਮੇਰੇ ਮੂਹਰੇ ਬਹਿ ਜਾਂਦੀ ਆ ਨਾ, ਚਾਹ ਵੀ ਨੀ ਸਵਾਦ ਲੱਗਦੀ ਕਦੇ ਕਦੇ ਤਾਂ।
ਫਿਰ ਰੱਖਿਆ ਕਰ ਖੁਸ਼, ਰੱਖਿਆ ਕਰ ਖੁਸ਼ ਫਿਰ ਮੈਨੂੰ ਹੈ ਐ ਨਾਲ ਅਕਸਰ ਕਰਨ ਦਿਆ ਕਰ ਫਿਰ ਮੈਨੂੰ।
ਓਏ ਖੁਸ਼ੇ ਰੱਖਦਾ ਤੈਨੂੰ ਬਈ, ਮੈਂ ਖੁਸ਼ੇ ਰੱਖਦਾ ਤੈਨੂੰ ਮੈਂ। ਤੇਰਾ ਘਸਾੜ ਇਹੋ ਜਿਹਾ।
ਮੈਨੂੰ ਨੀ ਰੱਖਦਾ, ਮੈਨੂੰ ਨੀ ਰੱਖਦਾ ਖੁਸ਼, ਖੁਸ਼ ਰੱਖਦਾ ਤੂੰ ਉਹਨਾਂ ਨੂੰ।
ਉਹਨਾਂ ਨੂੰ ਕਿਹੜਾ ਮੈਂ ਭੈਣ ਦੀ ਲਾਂਟੇ ਮੋਲ ਚ ਲੈ ਗਿਆ ਵੀ ਤੈਨੂੰ ਉਹਨਾਂ ਨੂੰ ਮੈਂ ਤਾਂ ਉਹ ਕਰਦਾ ਵੀ ਤੈਨੂੰ ਸਾਰਾ ਦਿਨ ਗੋਹੇ 'ਚ ਰੱਖਦਾ।
ਹਾਂ, ਰੱਖਦਾ ਮੈਨੂੰ। ਆ ਦੇਖ ਲੈ ਮੇਰੀ ਹਾਲਤ ਕਹੇ ਜੀ ਹੋ ਰਹੀ, ਉਹ ਦੇਖ ਲੈ ਕਹੇ ਜੀਆਂ ਨੇ।
ਤੂੰ ਹੈਗੀ ਏ ਭੋਗਣੀ ਐ, ਤੂੰ ਕੋਈ ਨੀ ਭੈਣ ਦੀ ਲਾਂਟੇ ਮੋਲਾਂ 'ਚ ਘੁੰਮਣ ਵਾਲੀ ਹੈਗੀ।
ਜੇ ਮੈਂ ਭੋਗਾਂ ਨਹੀਂ ਨਾ, ਤਾਂ ਹੀ ਤੂੰ ਮੇਰੇ ਉਹ ਨਹੀਂ ਕਰਦਾ ਹੈਗਾ, ਤਾਂ ਹੀ ਤੈਨੂੰ ਉਹ ਦਿੰਦੀਆਂ ਨੇ।
ਓਏ ਤੇਰੀ ਏ ਕਰਦਾ ਮੈਂ, ਤੂੰ ਤਾਂ ਊਈਂ ਤੇਰਾ ਤਾਂ ਸਿਰੇ ਦਾ ਬੀਪੀ ਵਧੀ ਰਹਿੰਦਾ ਬਈ ਸਾਰਾ ਦਿਨ, ਤੇਰਾ ਤਾਂ ਬਈ ਕੋਈ ਇਲਾਜ ਹੀ ਨਹੀਂ ਹੈਗਾ। ਹੁਣ ਮੈਂ ਤੇਰੀ ਕਿੰਨੀ ਕੁ ਭਕਾਈ ਸੁਣੀ ਆ ਮੈਂ ਆ ਕੇ ਬੰਦਾ ਆਂਦਾ ਘਰੇ, ਬੰਦੇ ਦਾ ਜੀ ਕਰਦਾ ਹੁੰਦਾ ਵੀ ਆਪਦੇ ਜਵਾਕਾਂ 'ਚ ਹੱਸੇ ਖੇਡੇ ਬੋਲੇ। ਮੈਂ ਤੜਕੀ ਘਰੇ ਕੰਮ ਤੋਂ ਜਾਵਾਂ ਤਾਂ ਵੀ ਤੇਰੀ ਸਾਰਾ ਦਿਨ ਤੇਰੇ ਇਹੀ ਕੁੱਤੇ ਆਥਣੇ ਆਵਾਂ ਘਰੇ ਉਦੋਂ ਵੀ ਸਾਰਾ ਦਿਨ ਤੇਰੀ ਕੁੱਤੇ ਭਕਾਈ ਇਹੀ ਚੱਲਦੀ ਐ।
ਤੇਰੀ।
ਮੈਂ ਤਾਂ ਤੈਨੂੰ ਕੋਈ ਕੰਬਾਇਆ ਕੀ ਕਹਿਣਾ, ਮੈਂ ਤਾਂ ਤੜਕੀ ਵਗ ਜਾਣਾ, ਆਥਣੇ ਘਰੇ ਵੜਦਾ।
ਜਦ ਲੱਕਾਂ ਤੋਂ ਲੈਕਚਰ ਦੇਣਾ, ਆ ਆ ਕਰਿਆ ਪਿਆ, ਆ ਖੜੇ ਨੇ ਖਿੰਡਿਆ ਪਿਆ, ਆ ਫਲਾਣਾ ਖਿੰਡਿਆ ਪਿਆ, ਸਾਰੇ ਲੱਗੇ ਨਾ ਕੁੱਤੇ ਵਾਂਗੂ ਭੌਂਕਣਾ।
ਉਹ ਮੈਂ ਤਾਂ 5 ਮਿੰਟ ਆਉਣਾ ਆ, ਕੀ ਕਹਿਣਾ ਤੁਹਾਨੂੰ, ਕੀ ਕਹਤਾ ਮੈਂ ਤੈਨੂੰ 5 ਮਿੰਟਾਂ 'ਚ ਬਈ? ਤੜਕੀ ਵਗ ਜਾਣਾ ਮੈਂ, 4 ਵਜੇ ਜਾਣਾ ਤੇਰੇ ਸਾਹਮਣੇ ਕੰਮ ਤੇ।
ਉਹ ਤੜਕੇ ਵੀ ਲੱਗ ਜਾਣਾ, ਤੜਕੇ ਸੁੱਤਾ ਉੱਠਣ ਲੱਗ ਜਾਣਾ ਢੌਂ ਢੌਂ ਕਰਨਾ, ਉਹ ਹੱਥ ਨੇ ਅੱਗ ਲੱਗ ਜਾਣਾ ਢੌਂ ਢੌਂ ਕਰਨਾ।
ਮੈਂ 4 ਵਜੇ ਉੱਠ ਕੇ ਕੀ ਟਾਉਂ ਟਾਉਂ ਕਰਤਾ ਮੈਨੇ?
ਹੋਰ ਕੀ ਨਹੀਂ।
4 ਵਜੇ ਲੱਕੜਦਾ ਮੈਂ ਘਰੋਂ, ਆਥਣੇ ਵੜਦਾ ਬਾਈ 7 ਵਜੇ ਘਰੇ। ਘੰਟਾ ਤੇਰੇ ਲਵੇ 5 8 9 ਘੰਟੇ ਆਉਣਾ ਤੇਰੇ ਲਵੇ ਮੈਂ, ਉਦੋਂ ਬਾਅਦ ਚ ਸਾਰੀ ਦਿਹਾੜੀ ਮੈਂ ਕੰਮ ਤੇ ਹੀ ਹੁੰਦਾ।
ਜੇ ਆਉਣਾ ਤਾਂ ਹੀ ਦਿਮਾਗ ਖਾ ਕੇ ਰੱਖਦਾ।
ਕੀ ਦਿਮਾਗ ਖਾ ਕੇ ਰੱਖ ਲਿਆ ਮੈਂ ਤੇਰਾ?
ਹਾਂ, ਸਾਧਨ ਉਰੇ ਭਕਾਈ ਮਰੀ ਜਾਂਦਾ।
ਤੂੰ ਮੈਂ ਉਰੋਂ ਕੰਮ ਤੇ ਜਾਵਾਂ, ਤੜਕੀ ਲੱਗ ਜੂ, ਐ ਕਰਤਾ ਮੇਰੇ ਨਾਲ, ਐ ਕਰਤਾ ਮੇਰੇ ਨਾਲ। ਫੇਰ ਹਜੇ ਮੈਂ ਜਾ ਕੇ ਮੈਨੂੰ 8 ਨਹੀਂ ਵੱਜਦੇ।
ਨਾ ਮੈਨੂੰ ਐਂ ਦੱਸ ਨਾ, ਐਂ ਦੱਸ ਮੈਨੂੰ ਨਾ, ਮੈਂ ਹੋਰ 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 ਕਿਹਨੂੰ ਦੱਸਾਂ ਫਿਰ? ਮੈਂ ਇਹ ਦੇਖਾਂ ਤੈਨੂੰ ਮੈਂ ਐਂ ਲੱਗਦੀ ਆ ਹੈ ਵੀ ਮੈਂ ਐ ਐ ਐ ਭੌਂਕ ਰਹੀ ਹਾਂ ਹੈ।
ਭੈਣ ਦੇ ਯਾਰ ਦੀ ਮਾਰਦੀ ਕਾਤੋਂ ਮੈਂ ਤੇਰੇ ਖੜ ਤੇਰੀ ਭੈਣ ਦੀ ਤੇਰੀ।
ਹੈ ਮੈਂ ਤਾਂ ਐ ਲੱਗਿਆ ਤੈਨੂੰ ਮੈਂ ਐ ਭੌਂਕ ਰਹੀ ਹਾਂ ਹੈ। ਤੂੰ ਬੋਲਦਾ ਕਿਵੇਂ ਹੈ? ਮੈਂ ਤਾਂ ਬੋਲਦਾ ਕਿਵੇਂ
ਮਾਰਨਾ ਬਈ ਮੇਰੇ ਨਾਲੇ, ਮੈਂ ਤੈਨੂੰ ਦੱਸਦਾ, ਪੈਸੇ ਬੰਦੇ ਦੀ ਇੱਜ਼ਤ ਕਰਿਆ ਕਰ ਤੈਨੇ ਆਪਦੇ ਘਰ ਵਾਲੇ ਦੀ।
ਬੰਦਾ ਵੀ ਇੱਜ਼ਤ ਕਰਨੀ ਚਾਹੀਦੀ ਤੀਵੀਂ ਦੀ।
ਦੇਖ ਲੈ, ਦੇਖ ਲੈ ਘਰ ਦੀ ਇੱਜ਼ਤ ਮੇਰੀ ਤੂੰ।
ਤੂੰ ਮੇਰੀ ਇੱਜ਼ਤ ਕਰਦਾ ਹੈ।
ਇਹ ਤਾਂ ਮੈਂ ਹੱਸ ਕੇ ਟਾਲ ਤੇ, ਜੇ ਮੇਰਾ ਪਊਆ ਲੱਗਿਆ ਹੁੰਦਾ ਹੁਣ ਤੂੰ ਥੱਲੇ ਹੁੰਦੀ।
ਅੱਛਾ।
ਹਾਂ, ਇਹ ਮਾਰ ਮਾਰ ਮੁੱਕਿਆ ਤੈਨੂੰ ਧਰਤੀ 'ਚ ਅੱਧੀ ਕੱਢ ਦਿੰਦਾ ਮੈਂ। ਉਹੀ ਗੱਲ ਐ, ਸੋਫੀ ਬੰਦੇ ਨੂੰ ਤਾਂ ਹਰੇਕ ਇਹੋ ਕਰੀ ਜਾਂਦਾ ਹੁੰਦਾ।
ਸਵਾਦ ਤਾਂ ਤਾਂ ਹੈ ਜਦੋਂ ਹੱਥ ਨੇ ਪਊਆ ਲੱਗਿਆ ਹੋਵੇ ਤੂੰ ਉਦੋਂ ਛੇੜੀ।
ਤੂੰ ਮੈਂ ਤਾਂ ਕਦੇ ਨੜੇ ਨਾ ਤੜਾ ਲਈ।
ਤੂੰ ਨਾ ਤਲਾ ਲਈ, ਨਾਲੇ ਮੈਂ ਤੋਂ ਕਦੇ ਲੱਗ ਰਹੀ ਆ ਤੂੰ ਜ਼ਿਆਦੇ ਉਹ ਕਰਨਾ, ਹੋਰ ਵੱਡੀ ਐ ਬਣਦੀ ਆ ਤੂੰ।
ਮੈਂ ਤੇ ਲੰਗਰ ਪੱਕਦਾ ਨਾਲ ਪਕਾ ਲਈ, ਮੈਂ ਲੰਗਰ ਨਾਲ ਕਹਿ ਦੀ ਉਹਨਾਂ ਨੂੰ ਲੰਗਰ ਪਕਾ ਲੈਣਗੇ।
ਉਹ ਤੂੰ ਨਾ ਪਕਾ, ਐਂ ਕਰ ਤੂੰ ਪਿੰਡ ਵਗ ਜਾ ਬਾਈ।
ਪੱਕ ਜਾਣੀ ਆ।
ਵਗ ਜਾ, ਵਗ ਜਾ, ਤੂੰ ਐਂ ਕਰ ਪਿੰਡ ਵਗ ਜਾ, ਇੱਕ ਮਹੀਨਾ ਨਾ ਆਈ, ਠੀਕ ਆ ਨਾ ਗੱਲ? ਜਾਂ ਤੂੰ ਐਸ਼ ਕਰ, ਤੂੰ ਉੱਥੇ ਜਾ ਕੇ ਰਾਣੀ ਬਣ ਜਾਏਗੀ ਨਾ, ਉਰੇ ਤਾਂ ਤੂੰ ਨੌਕਰਾਣੀ ਐ, ਉੱਥੇ ਜਾ ਕੇ ਤੂੰ ਰਾਣੀ ਬਣ ਜਾਏਗੀ, ਤੂੰ ਰਾਣੀ ਬਣ ਕੇ ਰਹਿ।
ਮਾਪੇ ਦੇ ਘਰੇ ਤੇ ਮੈਂ ਰਾਣੀ ਹੋਤੀ।
ਉਹ ਤੂੰ ਰਾਣੀਏ ਬਣ ਕੇ ਰਹਿ।
ਹਾਂ।
ਜਾਂ ਐਂ ਕਰ ਫਿਰ ਤੂੰ ਹੁਣ ਛੱਡ ਦੇ, ਫਿਰ ਤੂੰ ਰਾਣੀ ਬਣ ਜਾ।
ਹਾਂ, ਤੇ ਫਿਰ ਨਾ ਤੇ ਦਿਖ ਰਹੀ ਹੋਣੀ ਹੋਰ ਕੋਈ।
ਓਏ ਨਾ।
ਨਾ ਮਿਲ ਗਈ ਹੋਣੀ ਕੋਈ ਹੋਰ, ਤਾਂ ਹੀ ਮੈਨੂੰ ਕੱਢਣ ਨੂੰ ਫਿਰਦਾ।
ਨਾ, ਮੈਂ ਤੈਨੂੰ ਐ ਨਹੀਂ ਕਹਿੰਦਾ। ਉਹ ਤਾਂ ਮੈਂ ਮਾਰੀ ਆ।
ਨਾ ਮਿਲ ਗਈ ਹੋਣੀ। ਨਾ ਮਿਲ ਗਈ ਹੋਣੀ ਤੈਨੂੰ ਹੋਰ।
ਮੇਰੀ ਗੱਲ ਸੁਣ ਲੈ। ਮੈਂ
ਨਾ ਮੈਂ ਤੇ ਜਿਹੜੇ ਮੈਨੂੰ ਕਹੀ ਨਾ ਕਿੱਦਾਂ ਦਾ ਤੂੰ ਵਗ ਜਾ, ਵਗ ਜਾ, ਵਗ ਜਾ, ਤੇ ਫਿਰ ਮਿਲ ਗਈ ਹੋਣੀ ਹੋਰ। ਨਾ ਹੋਰ ਲਿਆਉਣ ਦੀ ਚਾਹ ਹੋਣੀ ਤੈਨੂੰ।
ਮੈਨੂੰ ਕੀ ਨਾ ਮੇਰੀ ਗੱਲ ਸੁਣ। ਤੂੰ
ਨਾ ਐ ਲਿਆ ਸਕਦਾ ਤੂੰ।
ਤੂੰ ਜਾਣਦੇ, ਮੇਰੀ ਗੱਲ ਸੁਣ ਲੈ।
ਹਾਂ, ਵੀ ਤੂੰ ਐ ਇਹ ਖਾਬ ਤੂੰ ਭੁੱਲ ਜਾ ਕਿਤੇ, ਇਹ ਸੁਪਨੇ ਵੀ ਨਾ ਲੈਣ ਲੱਗ ਜੀ ਹੋਰ ਦੇ।
ਆਪਣੇ ਓਏ ਐ ਨੀ ਕਰਦਾ।
ਤੂੰ ਸੁਪਨੇ ਕਿਉਂ ਲੇਂਗਾ ਹੈਂ? ਲੇਂਗਾ ਹੋਰ ਦੇ ਸੁਪਨੇ ਹੈ।
ਨਾ ਲੈਂਦਾ ਨਹੀਂ, ਲੈਂਦਾ ਨਹੀਂ ਨਾ। ਮਾਰ ਤਾਂ ਨਾ ਯਾਰ, ਮੇਰੀ ਗੱਲ ਸੁਣ ਲੈ, ਹੱਥਾਂ ਦਾ ਟਾਈਮ ਹੋ ਰਿਹਾ, ਤੂੰ ਘੰਟੇ ਬਾਅਦ ਦੇਖੀ, ਉਦੋਂ ਕਾਹਤੋਂ ਨਹੀਂ ਬੋਲਦੀ ਹੁੰਦੀ ਫਿਰ ਤੂੰ ਹੈ?
ਉਹ ਮੈਨੇ ਕਿਹਾ ਕਿਉਂ ਲੋਕਾਂ ਨੂੰ ਜਲੂਸ ਦਿਖਾਉਣਾ, ਉਹ ਮੈਂ ਤਾਂ ਚੁੱਪ ਕਰ ਜਾਣੀ ਆ।
ਨਾ ਜਦੋਂ 7 ਵੱਜ ਜਾਂਦੇ ਨੇ, 6 ਵੱਜ ਜਾਂਦੇ ਨੇ ਜਾਂ 7 ਵੱਜ ਜਾਂਦੇ ਨੇ, ਉਦੋਂ ਬਾਅਦ ਚ ਬੋਲ ਕੇ ਦਿਖਾਇਆ ਕਰ, ਉਦੋਂ ਕਾਹਤੋਂ ਨਹੀਂ ਬੋਲਦੀ ਤੂੰ ਹੈ?
ਉਹ ਮੈਂ ਚੌਰਿਆ ਤਾਂ ਨਹੀਂ ਬੋਲਦੀ, ਮੈਂ ਕਾਹਨੂੰ ਲੋਕਾਂ ਨੂੰ ਜਲੂਸ ਦਿਖਾਉਣਾ।
ਦਿਨੇ ਮੈਂ ਨਹੀਂ ਬੋਲਦਾ ਵੀ ਕਾਹਨੂੰ ਲੋਕਾਂ ਨੂੰ ਜਲੂਸ ਦਿਖਾਉਣਾ ਹੈ। ਦਿਨੇ ਮੈਂ ਨਹੀਂ ਬੋਲਦਾ ਤਾਂ ਹੀ ਨਹੀਂ ਬੋਲਦਾ ਮੈਂ, ਤਾਂ ਹੀ ਚੁੱਪ ਕਰ ਜਾਣਾ ਮੈਂ।
ਅੱਛਾ।
ਹੈਂ, ਹੁਣ ਬੋਲ ਤੂੰ।
ਅੱਛਾ।
ਇਹ ਜੇ ਤੂੰ 7 ਵਜੇ ਤੋਂ ਬਾਅਦ ਬੋਲ ਕੇ ਦਿਖਾਵੇਂ ਨਾ, ਸਵਾਦ ਤਾਂ ਫੇਰ ਆ, ਜੇ ਦੰਗੜ ਦੰਗੜ ਉਦੋਂ ਹੋਊਗੀ। ਹੁਣ ਤਾਂ ਚੱਲ ਮੈਂ ਵੀ ਐ ਚੁੱਪ ਵੱਟ ਜਾਣਾ ਵੀ ਚੱਲ ਯਾਰ ਵਿਚਾਰੀ ਗਊ ਆ, ਗਊ ਦੇ ਕਾਹਨੂੰ ਮਾਰਨਾ ਹੈ। ਇਹ ਤੇਰਾ ਤੈਨੂੰ ਤਾਂ ਸੱਚੀ ਦੱਸਾਂ, ਜਿੰਨੇ ਤੈਨੇ ਹੁਣ ਮੇਰੇ ਮੁੱਕੀਆਂ ਮਾਰੀਆਂ ਨੇ, ਉਨੀ ਤੈਨੂੰ ਹੱਥ ਨੇ ਵੱਢੂ, ਇੰਨਾ ਯਾਦ ਰੱਖੀ, ਹੁਣ ਗਿਣ ਕੇ ਮਰੀ ਜਾਈਂ ਆਪਦੀਆਂ।
ਤੇ ਮਗਜ ਮਾਰ ਮਾਰ ਕੇ ਸਰ ਲੱਗਾ ਦੁੱਖ ਮੇਰਾ ਤਾਂ। ਨਾ ਲੱਗਾ ਦੁੱਖ ਤਾਂ ਨਹੀਂ ਲੱਗਾ, ਤੇਰਾ ਨੀ ਦੁਖਦਾ ਹੈਗਾ, ਤੇਰੇ ਚੌਰੇ ਦਾ ਦੁਖਦਾ।
ਸਿਰ ਤਾਂ ਮੇਰਾ ਲਾ ਗਈ ਤੂੰ ਦੁਖਣਾ। ਵਗ ਜਾ ਭੈਣ ਦਾ ਖਰਨਾ। ਲੈ ਵੀ ਦੋਸਤੋ, ਤੁਹਾਡੇ ਵੀ ਇਹੀ ਕੁੱਤ ਕਲੇਸ਼ ਰਹਿੰਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ।